ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਜਿਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਾਂਗੇ, ਉਹ ਵਿਸ਼ਾ ਹੈ ਅੱਗੇ ਸਹਾਈ ਤੁਹਾਡੇ ਕਰਮ ਹੋਣੇ। ਮਤਲਬ ਦੋਸਤੋ, ਜੋ ਆਪਾਂ ਇਸ ਜੀਵਨ ਵਿੱਚ ਚੰਗੇ ਕੰਮ ਕਰਦੇ ਹਾਂ, ਉਹੀ ਆਪਣਾ ਅਗਲਾ ਜੀਵਨ ਨਿਰਧਾਰਿਤ ਕਰਦੇ ਹਨ। ਜਿਵੇਂ ਦਾ ਆਪਾਂ ਬੀਜ ਬੋਵਾਂਗੇ, ਉਸੇ ਤਰ੍ਹਾਂ ਦੇ ਆਪਾਂ ਫਲ ਪ੍ਰਾਪਤ ਕਰ ਸਕਦੇ ਹਾਂ। ਇੱਕ ਪਿੰਡ ਸੀ, ਉਸ ਪਿੰਡ ਵਿੱਚ, ਇੱਕ ਸਧਾਰਨ ਜਿਹੇ ਪਿੰਡ ਵਿੱਚ ਇੱਕ ਦਾਦੀ ਰਹਿੰਦੀ ਸੀ, ਸੁਰਜੀਤ ਕੌਰ। ਉਹ ਹਮੇਸ਼ਾ ਚੰਗੇ ਕੰਮ ਕਰਦੀ। ਉਹ ਘਰੋਂ ਬੇਸ਼ੱਕ ਗਰੀਬ ਸੀ, ਪਰ ਦਿਲ ਦੀ ਬਹੁਤ ਜ਼ਿਆਦਾ ਅਮੀਰ ਸੀ। ਜਦ ਵੀ ਘਰ ਵਿੱਚ ਰੋਟੀਆਂ ਬਣਾਉਂਦੀ, ਕੁਝ ਬਚ ਜਾਂਦਾ, ਕੁਝ ਆਪਣੇ ਹਿੱਸੇ ਦਾ ਉਹ ਇੱਕ ਥਾਲ ਵਿੱਚ ਪਾ ਕੇ ਬਾਹਰ ਰੱਖ ਦਿੰਦੀ। ਦਾਦੀ ਨੂੰ ਘਰ ਦੇ ਕਹਿੰਦੇ, ਜੇ ਦਾਦੀ ਮਾਂ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਪਾਂ ਤਾਂ ਇੱਕ ਦਿਨ ਭੁੱਖੇ ਮਰ ਜਾਣਾ, ਆਪਣੇ ਕੋਲ ਕੁਝ ਵੀ ਨਹੀਂ ਬਚਣਾ। ਇਸ ਤੇ ਦਾਦੀ ਮਾਂ ਕਹਿੰਦੀ, ਨਹੀਂ ਪੁੱਤ, ਸਾਰੇ ਆਪਣੇ ਕਰਮਾਂ ਦਾ ਖਾਂਦੇ। ਜੇ ਅੱਜ ਆਪਾਂ ਦਾਨ ਕਰਾਂਗੇ, ਕੱਲ ਆਪਾਂ ਨੂੰ ਉਹੀ ਚੀਜ਼ਾਂ ਵਾਪਸ ਮਿਲਣੀਆਂ। ਕੀ ਪਤਾ ਕਿਹੜਾ ਕੋਈ ਭੁੱਖਾ ਭਾਣਾ ਫਿਰਦਾ ਹੋਊ। ਕਿਸੇ ਭੁੱਖੇ ਭਾਣੇ ਦਾ ਪੇਟ ਭਰਨਾ ਸਭ ਤੋਂ ਵੱਡਾ ਪੁੰਨ ਦਾ ਕਰਮ ਹੈ। ਦਿਨ ਬੀਤਦੇ ਗਏ, ਅੰਤਾਂ ਦੀ ਗਰੀਬੀ ਛਾ ਗਈ। ਦਾਦੀ ਦੇ ਪਰਿਵਾਰ ਵਿੱਚ ਖਾਣ ਲਈ ਰੋਟੀ ਦਾ ਟੁਕੜਾ ਤੱਕ ਨਾ ਬਚਿਆ। ਬੇਬੇ ਵੀ ਉਹਨਾਂ ਦੀ ਬਿਮਾਰ ਹੋ ਗਈ। ਇਸ ਟਾਈਮ ਇੱਕ ਸੱਜਣ ਵਿਅਕਤੀ ਆਇਆ। ਉਸ ਕੋਲ ਕੁਝ ਦਵਾਈਆਂ ਸੀ, ਕੁਝ ਫਲ ਫਰੂਟ ਸੀ ਤੇ ਖਾਣ ਲਈ ਸਮੱਗਰੀ ਸੀ। ਤੇ ਜਦੋਂ ਬੇਬੇ ਦਾਦੀ ਮਾਂ ਨੇ ਪੁੱਛਿਆ ਕਿ ਪੁੱਤ, ਇਹ ਕਿਵੇਂ? ਤਾਂ ਉਹਨੇ ਕਿਹਾ, ਦਾਦੀ ਮਾਂ, ਤੁਸੀਂ ਜੋ ਥਾਲ ਵਿੱਚ ਬਾਹਰ ਰੋਟੀ ਧਰ ਦਿੰਦੇ ਸੀ, ਉਸ ਟਾਈਮ ਮੈਂ ਉਹ ਰੋਟੀ ਤੁਹਾਡੇ ਘਰ ਦੀ ਖਾਂਦਾ ਰਿਹਾ ਪੂਰੇ 15 ਦਿਨ, ਤੇ ਅੱਜ ਤੁਹਾਨੂੰ ਮੇਰੀ ਜ਼ਰੂਰਤ ਹੈ। ਤੁਸੀਂ ਉਸ ਟਾਈਮ ਜਦੋਂ ਮੇਰੇ ਕੋਲ ਕੋਈ ਕੰਮ ਨਹੀਂ ਸੀ, ਕੁਝ ਵੀ ਨਹੀਂ ਸੀ, ਉਸ ਟਾਈਮ ਮੇਰੇ ਤੇ ਮੇਰੇ ਪਰਿਵਾਰ ਦੀ ਸਹਾਇਤਾ ਕੀਤੀ। ਸੋ ਇਹ ਚੀਜ਼ਾਂ ਹੁਣ ਤੁਸੀਂ ਰੱਖ ਲਓ। ਸੋ ਦੋਸਤੋ, ਇਹੀ ਚੀਜ਼ਾਂ ਹੁੰਦੀਆਂ ਨੇ, ਜਿਵੇਂ ਦਾ ਆਪਾਂ ਬੀਜਦੇ ਹਾਂ, ਉਵੇਂ ਦਾ ਹੀ ਆਪਾਂ ਵੱਢਦੇ ਹਾਂ। ਇਹੀ ਚੀਜ਼ਾਂ ਵੀ ਕਰਮ ਹੁਣ ਤੁਸੀਂ ਕਹੋਗੇ ਇਹ ਅਗਲੇ ਜੀਵਨ ਵਿੱਚ ਸਹਾਈ ਨੇ, ਬਿਲਕੁਲ ਸਹਾਈ ਨੇ। ਜੋ ਤੁਸੀਂ ਅੱਜ ਚੰਗਾ ਕਰੋਗੇ ਕਿਸੇ ਨਾਲ, ਕੱਲ ਤੁਹਾਨੂੰ ਉਸ ਤੋਂ ਦੁੱਗਣਾ ਹੋ ਕੇ ਵਾਪਸ ਮਿਲਣਾ। ਇਸ ਲਈ ਆਪਣੇ ਜੀਵਨ ਵਿੱਚ ਵਾਹਿਗੁਰੂ ਤੇ ਭਰੋਸਾ ਰੱਖੋ, ਚੰਗਾ ਕਰਦੇ ਰਹੋ, ਚੰਗਾ ਵੰਡਦੇ ਰਹੋ ਤੇ ਸੇਵਾ ਭਾਵਨਾ ਵਿੱਚ ਹਮੇਸ਼ਾ ਯਕੀਨ ਰੱਖੋ, ਕਿਉਂਕਿ ਫਲ ਹਮੇਸ਼ਾ ਤੁਹਾਡੀ ਨੀਤ ਨੂੰ ਲੱਗਦਾ। ਜਿਸ ਤਰ੍ਹਾਂ ਦਾ ਇਨਸਾਨ ਬੀਜਦਾ, ਉਸੇ ਤਰ੍ਹਾਂ ਦਾ ਹੀ ਉਹ ਵੱਢਦਾ। ਸੇਵਾ ਇੱਕ ਸਭ ਤੋਂ ਵੱਡੀ ਭਾਵਨਾ। ਜਿਸ ਇਨਸਾਨ ਅੰਦਰ ਇਹ ਸੇਵਾ ਗੀ, ਉਹਨੇ ਆਪਣਾ ਅਗਲਾ ਜੀਵਨ ਵੀ ਸਫਲ ਕਰ ਲੈਣਾ, ਕਿਉਂਕਿ ਜੇ ਪਿਛਲੇ ਜਨਮਾਂ ਦੇ ਦੁੱਖਾਂ ਦੇ ਸਤਾਏ ਹੋਏ ਹੋ, ਤਾਂ ਇਸ ਜੀਵਨ ਵਿੱਚ ਕੁਝ ਚੰਗਾ ਬੀਜ ਕੇ ਤੁਸੀਂ ਆਪਣਾ ਅਗਲਾ ਜੀਵਨ ਤੇ ਚੱਲ ਰਹੇ ਕਰਮ ਨੂੰ ਸੁਧਾਰ ਸਕਦੇ ਹੋ, ਕਿਉਂਕਿ ਇਹ ਤੁਹਾਡੇ ਨਾਲ ਵਾਪਰਨਾ ਹੀ ਵਾਪਰਨਾ। ਚੰਗਾ ਕਰਕੇ ਚੰਗੇ ਦੇ ਚੰਗੇ ਸਿੱਟੇ ਹੀ ਮਿਲਣੇ ਤੁਹਾਨੂੰ। ਤੇ ਇਹੀ ਸਾਡੇ ਜੀਵਨ ਦਾ ਸਾਰ ਹੈ, ਚੰਗਾ ਕਰਨਾ, ਚੰਗਾ ਸੁਣਨਾ, ਤੇ ਹਮੇਸ਼ਾ ਮਾਫੀ ਦੀ ਭਾਵਨਾ ਆਪਣੇ ਅੰਦਰ ਰੱਖੋ। ਜੇ ਕੋਈ ਤੁਹਾਡੇ ਨਾਲ ਬੁਰਾ ਸਲੂਕ ਕਰਦਾ, ਵਿਵਹਾਰ ਕਰਦਾ, ਤਾਂ ਤੁਹਾਡਾ ਇਹ ਕੰਮ ਨਹੀਂ ਕਿ ਤੁਸੀਂ ਉਸ ਨੂੰ ਉਸੇ ਵਿੱਚ ਜਵਾਬ ਦਿਓ, ਕਿਉਂਕਿ ਤੁਹਾਡੇ ਤੇ ਉਹਦੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਰਹਿ ਜਾਣਾ। ਸੋ ਆਪਣੇ ਆਪ ਨੂੰ ਸਹਿਜ ਰੱਖੋ, ਸਬਰ 'ਚ ਰੱਖੋ। ਜੋ ਆਪਾਂ ਇਸ ਟਾਈਮ ਕਰ ਰਹੇ ਹਾਂ, ਜਿਸ ਤਰ੍ਹਾਂ ਦਾ ਜੀਵਨ ਜੀ ਰਹੇ ਹਾਂ, ਇਸੇ ਜੀਵਨ ਤੋਂ ਆਪਣੀ ਅਗਲੀ ਜੀਵਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਇੱਥੋਂ ਹੀ ਆਪਣਾ ਆਪਾਂ ਅੱਗਾ ਸਵਾਰ ਸਕਦੇ ਹਾਂ। ਸੋ ਇਸ ਲਈ ਮਾਫ ਕਰਨਾ ਸਿੱਖੋ, ਚੰਗਾ ਸੁਣਨਾ ਸਿੱਖੋ, ਹਰ ਇੱਕ ਦੀ ਲੋੜ ਵੇਲੇ ਸਹਾਇਤਾ ਕਰੋ, ਕਿਉਂਕਿ ਪਤਾ ਨਹੀਂ ਦੋਸਤੋ ਕਿੱਥੇ ਆਪਾਂ ਕਿਸੇ ਦੀ ਕੀ ਸਹਾਇਤਾ ਕੀਤੀ ਹੈ, ਉਸ ਨੇ ਕਿਸ ਰੂਪ ਵਿੱਚ ਸਾਡੀ ਉਹ ਸਹਾਇਤਾ ਕਰ ਜਾਣੀ, ਕਿਉਂਕਿ ਸਹਾਇਤਾ ਕਰਨ ਵਾਲਿਆਂ ਦੇ ਨਾਲ ਵਾਹਿਗੁਰੂ ਖੁਦ ਖੜਦੇ ਨੇ ਤੇ ਉਹ ਆਪ ਹੀ ਰੂਪ ਵਟਾ ਸਾਡੇ ਆਲੇ ਦੁਆਲੇ ਵਿਚਰਦੇ ਰਹਿੰਦੇ ਨੇ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਚੰਗੀਆਂ ਚੰਗੀਆਂ ਚੀਜ਼ਾਂ ਨੂੰ ਆਪਣੇ ਜੀਵਨ ਵਿੱਚ ਰੱਖੋ ਜੋ ਤੁਹਾਡੇ ਅਗਲੇ ਜੀਵਨ ਨੂੰ ਵੀ ਬਣਾ ਦੇਣ। ਸੋ ਦੋਸਤੋ, ਜੇ ਤੁਹਾਨੂੰ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਿਆਰ ਸਤਿਕਾਰ।